ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇੱਕ ਪਾਸੇ ਦਿੱਲੀ ਦੇ ਮੁੱਖ ਮੰਤਰੀ ਨੇ ਅੱਜ ਤੋਂ ਲਗਭਗ 7 ਦਿਨ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ, ਆਤਿਸ਼ੀ ਨੂੰ ਜਿਹੜਾ ਹੈ ਨਵਾਂ ਮੁੱਖ ਮੰਤਰੀ ਬਣਾਇਆ ਗਿਆ ਅਤੇ ਦੂਸਰੇ ਪਾਸੇ ਪੰਜਾਬ ਦੇ ਵਿੱਚ ਕੱਲ ਬੜਾ ਬੜਾ ਵੱਡਾ ਪੱਤਾ ਖੇਡਿਆ ਗਿਆ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal, ਰਾਘਵ ਚੱਢਾ ਅਤੇ ਸੰਦੀਪ ਪਾਠਕ ਵੱਲੋਂ, ਯਾਨੀ ਕਿ ਮੌਕੇ ਤੇ ਚਾਰ ਮੰਤਰੀਆਂ ਦੇ ਕੋਲੋਂ ਅਸਤੀਫੇ ਲਏ ਗਏ, ਵਜ਼ਾਰਤ ਨੂੰ ਚੇਂਜ ਕਰਨ ਦੀ ਗੱਲ ਕਹੀ ਗਈ। ਅੱਜ ਸ਼ਾਮ ਨੂੰ ਪੰਜ ਨਵੇਂ ਮੰਤਰੀ, ਨਵੇਂ ਚਿਹਰੇ ਸ਼ਾਮਲ ਹੋਣਗੇ ਕੈਬਨਿਟ ਦੇ ਵਿੱਚ, ਆਮ ਆਦਮੀ ਪਾਰਟੀ ਦੇ ਵਿੱਚ। ਦੂਸਰੇ ਪਾਸੇ ਆਤਿਸ਼ੀ ਨੇ ਇੱਕ ਵੱਡਾ ਐਲਾਨ ਕਰ ਦਿੱਤਾ ਹੈ, ਕਿਉਂਕਿ ਉਹਨਾਂ ਨੇ ਪਰਸੋਂ ਮੁੱਖ ਮੰਤਰੀ ਦੇ ਅਹੁਦੇ ਦੀ ਸਹੁੰ ਚੁੱਕੀ ਸੀ ਇੱਕ ਛੋਟਾ ਜਿਹਾ ਸਮਾਗਮ ਕਰਕੇ ਦਿੱਲੀ ਦੀ ਵਿਧਾਨ ਸਭਾ ਦੇ ਵਿੱਚ। ਦੱਸਿਆ ਜਾ ਰਿਹਾ ਹੈ ਕਿ ਆਤਿਸ਼ੀ ਨੇ ਅੱਜ ਦਫ਼ਤਰ ਦੇ ਵਿੱਚ ਸ਼ਮੂਲੀਅਤ ਕੀਤੀ। ਦਫ਼ਤਰ ਦੇ ਵਿੱਚ ਦੋ ਕੁਰਸੀਆਂ ਦੇਖੀਆਂ ਗਈਆਂ, ਇੱਕ ਕੁਰਸੀ ਰੈੱਡ ਕਲਰ ਦੀ, ਦੂਸਰੀ ਕੁਰਸੀ ਵਾਈਟ ਕਲਰ ਦੀ। ਰੈੱਡ ਕਲਰ ਦੀ ਜਿਹੜੀ ਕੁਰਸੀ ਸੀ, ਉਹ ਸੀ ਅਰਵਿੰਦ kejriwal ਦੀ ਅਤੇ ਜਿਹੜੀ ਕੁਰਸੀ ਤੇ ਬੈਠੇ ਹੋਏ ਸੀ ਆਤਿਸ਼ੀ, ਨਵੀਂ ਮੁੱਖ ਮੰਤਰੀ ਦਿੱਲੀ ਦੀ ਆਮ ਆਦਮੀ ਪਾਰਟੀ ਵੱਲੋਂ, ਉਹਨਾਂ ਕਿਹਾ ਕਿ ਮੈਂ ਵਾਈਟ ਕੁਰਸੀ ਲਵਾਂਗੀ ਅਤੇ ਮੈਂ ਕਦੇ ਵੀ ਇਹ ਨਹੀਂ ਕਹਾਂਗੀ ਕਿ ਮੈਂ ਮੁੱਖ ਮੰਤਰੀ ਅਰਵਿੰਦ kejriwal ਦੀ ਕੁਰਸੀ ਤੇ ਬਹਿਣਾ ਹੈ। ਉਹਨਾਂ ਨੇ ਕਿਹਾ ਕਿ ਇਹ ਕੁਰਸੀ ਬੇਦਾਗ ਹੈ, ਇਸ ਕੁਰਸੀ ਉੱਤੇ ਲੱਖਾਂ ਇਲਜ਼ਾਮ ਲਗਾਏ ਗਏ, ਇਸ ਕੁਰਸੀ ਦੇ ਖਿਲਾਫ ਕਈ ਸ਼ੜਯੰਤਰ ਰਚੇ ਗਏ ਭਾਰਤੀ ਜਨਤਾ ਪਾਰਟੀ ਵੱਲੋਂ ਅਤੇ ਸੀਬੀਆਈ, ਵਿਜੀਲੈਂਸ ਅਤੇ ਈਡੀ ਅਤੇ ਈਡੀ ਦੇ ਸਰਵ ਉੱਚ ਅਧਿਕਾਰੀਆਂ ਵੱਲੋਂ, ਲੇਕਿਨ ਉਹ ਸਾਰੇ ਪਰਦੇ ਫਾਸ਼ ਹੋ ਗਏ, ਕਿਉਂਕਿ ਸੱਚ ਦੀ ਹਮੇਸ਼ਾ ਜਿੱਤ ਹੁੰਦੀ ਹੈ, ਸੱਚ ਹਮੇਸ਼ਾ ਜਿੱਤਦਾ ਹੈ। ਇਸ ਤਰ੍ਹਾਂ ਦੇ ਵੱਡੇ ਬਿਆਨ ਦਿੱਤੇ ਨੇ ਨਵੀਂ ਬਣੀ ਮੁੱਖ ਮੰਤਰੀ ਆਮ ਆਦਮੀ ਪਾਰਟੀ ਦੀ ਦਿੱਲੀ ਆਤਿਸ਼ੀ ਨੇ। ਉਹਨੇ ਕਿਹਾ, ਮੈਂ ਹਮੇਸ਼ਾ ਵਾਈਟ ਕੁਰਸੀ ਤੇ ਬਵਾਂਗੀ ਅਤੇ ਰੈੱਡ ਕੁਰਸੀ ਜਿਹੜੀ ਹੈ, ਲਾਲ ਕੁਰਸੀ, ਉਹ ਇੰਤਜ਼ਾਰ ਕਰ ਰਹੀ ਹੈ ਸੂਬੇ ਦੇ ਕਨਵੀਨਰ ਅਰਵਿੰਦ kejriwal ਦਾ, ਕਿਉਂਕਿ ਲਗਭਗ 2 ਮਹੀਨੇ ਤੋਂ ਬਾਅਦ ਵਿਧਾਨ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ ਦਿੱਲੀ ਦੇ ਵਿੱਚ। ਉਸ ਤੋਂ ਬਾਅਦ ਪਤਾ ਲੱਗੇਗਾ ਕਿ ਇੱਕ ਵਾਰ ਫਿਰ ਦੁਬਾਰਾ ਆਮ ਆਦਮੀ ਪਾਰਟੀ ਵੱਲੋਂ ਅਰਵਿੰਦ kejriwal ਤੀਜੀ ਵਾਰ ਮੁੱਖ ਮੰਤਰੀ ਬਣਦੇ ਨੇ ਜਾਂ ਨਹੀਂ ਬਣਦੇ, ਇਹ ਤਾਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਪਤਾ ਲੱਗੇਗਾ। ਲੇਕਿਨ ਉਧਰੋਂ ਕਾਂਗਰਸ ਵੀ ਮਜ਼ਬੂਤ ਹੈ ਅਤੇ ਭਾਰਤੀ ਜਨਤਾ ਪਾਰਟੀ ਵੀ ਮੌਜੂਦ ਹੈ ਅਤੇ ਉਹਨੇ ਕਿਹਾ ਕਿ 2 ਮਹੀਨਿਆਂ ਦੇ ਵਿੱਚ ਜਿਹੜੇ ਕੰਮ ਡਿਵੈਲਪਮੈਂਟ ਦੇ ਰੁਕੇ ਹੋਏ ਸੀ, ਉਹ 2 ਤੋਂ 3 ਮਹੀਨਿਆਂ ਦੇ ਵਿੱਚ ਦਿੱਲੀ ਦੇ ਵਿੱਚ ਨੇਪਰੇ ਚਾੜ੍ਹ ਦਿੱਤੇ ਜਾਣਗੇ। ਐਜੂਕੇਸ਼ਨ ਦਾ ਸਿਸਟਮ ਵੀ ਸੰਭਾਲ ਲਿਆ ਜਾਵੇਗਾ ਅਤੇ ਹੋਰ ਜਿਹੜੇ ਆਬਕਾਰੀ ਦੇ ਮਹਿਕਮੇ ਨੇ, ਉਹਨਾਂ ਨੂੰ ਤਰਜੀਹ ਦਿੱਤੀ ਜਾਵੇਗੀ। ਇਹ ਵੱਡਾ ਜਿਹੜਾ ਹੈ ਭਰੋਸਾ ਦਵਾਇਆ ਗਿਆ ਹੈ ਨਵੀਂ ਬਣੀ ਮੁੱਖ ਮੰਤਰੀ ਆਤਿਸ਼ੀ ਦੇ ਦੁਆਰਾ। ਧੰਨਵਾਦ।